ਜਿਹਨਾਂ ਦੇ ਬੱਚੇ ਪੜ੍ਹਾਈ ਦੇ ਵਿੱਚੋਂ ਕਈ ਵਾਰ ਕਮਜ਼ੋਰ ਹੋ ਜਾਂਦੇ ਨੇ, ਕਈ ਵਾਰ ਕਈਆਂ ਦੇ ਕਾਰੋਬਾਰ ਜਿਹੜੇ ਆ ਚਲਦੇ ਚਲਦੇ ਰੁਕ ਜਾਂਦੇ ਨੇ। ਜੇ ਕਾਰੋਬਾਰ ਰੁਕ ਜਾਂਦੇ ਨੇ ਤਾਂ ਮੁਸੀਬਤਾਂ ਖੜੀਆਂ ਹੋ ਜਾਂਦੀਆਂ ਨੇ, ਤੇ ਫਿਰ ਜੇ ਬੱਚੇ ਵੀ ਪੜ੍ਹਾਈ ਦੇ ਵਿੱਚੋਂ ਕਿਤੇ ਨਾ ਕਿਤੇ ਢਿੱਲੇ ਮੱਠੇ ਹੋ ਜਾਣ ਤਾਂ ਫਿਰ ਵੀ ਪਰਿਵਾਰ ਦੇ ਉੱਤੇ ਇੱਕ ਦੁਵਿਧਾ ਖੜੀ ਹੋ ਜਾਂਦੀ ਹੈ। ਇਸ ਨੂੰ ਜਾਣਨ ਲਈ, ਇਸ ਨੂੰ ਪਹਿਚਾਨਣ ਲਈ ਕੀ ਕਾਰਨ ਰਿਹਾ, ਕਿਉਂ ਘਰ ਦੇ ਹਾਲਾਤ ਮਾੜੇ ਹੁੰਦੇ ਜਾ ਰਹੇ ਨੇ, ਕਿਉਂ ਕਾਰੋਬਾਰ ਡਿੱਗਦੇ ਜਾ ਰਹੇ ਨੇ, ਕਿਉਂ ਬੱਚਿਆਂ ਦੀ ਪੜ੍ਹਾਈ ਜਿਹੜੀ ਆ ਘਟਦੀ ਜਾ ਰਹੀ ਹੈ, ਇਹ ਚੀਜ਼ਾਂ ਨੂੰ ਵੇਖ ਕੇ ਹਰ ਮਾਂ ਪਿਓ ਇੱਕ ਰਾਹ ਵੇਖਦਾ ਹੈ ਕਿ ਕੋਈ ਸਾਨੂੰ ਦੱਸੇ ਕਿ ਸਾਡੇ ਘਰ ਦੇ ਉੱਤੇ ਕਿਹੜੀ ਛਾਇਆ ਹੋ ਗਈ। ਔਰ ਇਹ ਛਾਇਆ ਜਿਹੜੀ ਹੈ ਵੇਖਣ ਵਾਸਤੇ ਕੋਈ ਰਾਹ ਲੱਭਦਾ ਹੈ। ਔਰ ਰਾਹ ਜਿਹੜਾ ਅੱਜ ਤੁਹਾਨੂੰ ਦੱਸ ਰਹੇ ਹਾਂ ਕਿ ਇਹ ਰਾਹ, ਇਹ ਮੈਮ ਪਠਾਨਕੋਟ ਤੋਂ ਆਏ ਨੇ, ਇਹ ਵਾਸਤੂ ਬਾਰੇ ਜਾਣਦੇ ਨੇ ਕਿ ਕਿੱਥੋਂ ਤੱਕ ਤੁਹਾਡੇ ਘਰ ਦਾ ਵਿੱਚ ਵਾਸਤੂ ਜਿਹੜਾ, ਜਿਵੇਂ ਕਿ ਕੋਈ ਬਾਥਰੂਮ ਕਿਸ ਤਰ੍ਹਾਂ ਬਣਾਉਣਾ ਹੈ, ਘਰ ਦੀ ਰਿਹਾਇਸ਼ ਕਿਸ ਤਰ੍ਹਾਂ ਬਣਾਉਣੀ ਹੈ, ਔਰ ਕੋਈ ਵੀ ਕਾਰਜ ਸ਼ੁਰੂ ਕਰਨਾ, ਕਿਹੜੇ ਵਾਰ ਕਰਨਾ ਹੈ, ਕਿਹੜੇ ਟਾਈਮ ਤੇ ਕਰਨਾ। ਮੈਮ, ਇਹ ਵੀ ਚੀਜ਼ਾਂ ਵੇਖਣ ਵਿੱਚ ਆਉਂਦੀਆਂ ਕਿ ਜਿਹੜਾ ਘਰ-ਬਾਰ ਦਾ ਬਣਾਉਣਾ, ਇਹ ਵੀ ਵੇਖਣਾ ਵਿੱਚ, ਔਰ ਜੇ ਕੋਈ ਕਾਰਜ ਕਰਦੇ ਹੋ ਘਰ ਦੇ ਵਿੱਚ, ਇਹ ਵੀ ਵੇਖਣਾ ਹੁੰਦਾ ਵਾ ਕਿ ਕਾਰਜ ਜਿਹੜਾ ਵਾ ਉਹ ਕਿਹੜੇ ਸਮੇਂ ਤੇ ਕੀਤਾ ਜਾਵੇਗਾ, ਕਿਹੜਾ ਸਮਾਂ ਸ਼ੁਭ ਰਹੇਗਾ, ਉਹ ਕਿਹੜਾ ਦਿਨ ਸ਼ੁਭ ਰਹੇਗਾ, ਕਿਹੜਾ ਟਾਈਮ ਸ਼ੁਭ ਰਹੇਗਾ।
ਜੀ, ਅਗਰ ਅਸੀਂ ਹੋਰੋਸਕੋਪਸ ਨੂੰ ਦੇਖਦੇ ਹਾਂ, ਉਹਦੇ ਵਿੱਚ ਸਾਰੇ ਗ੍ਰਹਿਾਂ ਦਾ ਵਿਸ਼ਲੇਸ਼ਣ ਕੀਤਾ ਜਾਂਦਾ ਹੈ ਔਰ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਸਾਡਾ ਆਉਣ ਵਾਲਾ ਟਾਈਮ ਚੰਗਾ ਹੈ ਜਾਂ ਮਾੜਾ ਹੈ, ਸਾਡੇ ਬੱਚੇ ਕਿਹੜੀ ਸਟਰੀਮ ਵਿੱਚ ਜਾਣ ਤਾਂ ਕਿ ਉਹ ਵਧੀਆ ਤਰੀਕੇ ਨਾਲ ਤਰੱਕੀ ਕਰ ਪਾਉਣ। ਇਹ ਸਾਰੀਆਂ ਚੀਜ਼ਾਂ ਅਸੀਂ ਔਰ ਸਾਰੇ ਮਹੂਰਤ ਅਸੀਂ ਉਸ ਤੋਂ ਨਿਕਾਲ ਸਕਦੇ ਹਾਂ ਔਰ ਜ਼ਿੰਦਗੀ ਨੂੰ ਸਫਲ ਬਣਾ ਸਕਦੇ ਹਾਂ। ਇਸੇ ਦੇ ਨਾਲ ਹੀ ਮੈਂ ਸਿੰਮੀ ਸਾਰੇ ਪਠਾਨਕੋਟ ਦੇ ਵਾਸੀਆਂ ਨੂੰ ਨਵੇਂ ਸਾਲ ਦੀ ਬਹੁਤ ਬਹੁਤ ਮੁਬਾਰਕ ਦਿੰਦੀ ਹਾਂ ਔਰ ਸਭ ਦਾ ਇਹ ਸਾਲ ਬਹੁਤ ਵਧੀਆ ਰਹੇ, ਮੰਗਲਮਈ ਰਹੇ, ਚੜ੍ਹਦੀਆਂ ਕਲਾਂ ਵਿੱਚ ਰਹੇ।
ਜਿਨ੍ਹਾਂ ਨੇ ਵਾਸਤੂ ਬਾਰੇ ਬਹੁਤ ਸਾਰੀ ਜਾਣਕਾਰੀ ਹੈ ਔਰ ਕੁੰਡਲੀਆਂ ਬਾਰੇ, ਜਿਵੇਂ ਕਿ ਵੇਖਿਆ ਕਿ ਲੋਕਾਂ ਨੂੰ ਇੱਕ ਕਿਤੇ ਨਾ ਕਿਤੇ ਕੋਈ ਡਾਵਾਂ ਡੋਲ ਹੋ ਜਾਂਦਾ ਤਾਂ ਉਹਨਾਂ ਦੀ ਕੁੰਡਲੀਆਂ ਜਿਹੜੀਆਂ ਡਾਵਾਂ ਡੋਲ ਹੋ ਜਾਂਦੀਆਂ ਨੇ ਔਰ ਹਰ ਬੰਦੇ ਨੂੰ ਇਹ ਜਾਣਕਾਰੀ ਨਹੀਂ ਹੈ।
ਮੈਂ ਇਹ ਕਹਿਣਾ ਚਾਹਾਂਗੀ ਕਿ ਲੱਖਾਂ ਰੁਪਏ ਲਾ ਕੇ ਘਰ ਬਣਦਾ ਹੈ, ਅਗਰ ਉਸ ਨੂੰ ਅਸੀਂ ਸਹੀ ਤਰੀਕੇ ਨਾਲ ਬਣਾਇਆ ਜਾਏ ਤੇ ਉਹ ਬਹੁਤ ਸਾਡੀ ਸੱਤ ਪੀੜ੍ਹੀਆਂ ਨੂੰ ਬਹੁਤ ਸੁੱਖ ਦੇਵੇਗਾ।
ਤੇ ਇਹ ਜੋ ਵਾਸਤੂ ਹੈ, ਇਹ ਸਾਰੇ ਲੋਕ ਇਹਦੇ ਵਿੱਚ ਆ ਪੈ ਰਹੇ ਆ ਕਿ ਜਾਂ ਕੋਈ ਕੋਈ ਇਹਦੇ ਵਿੱਚ ਇੰਟਰਸਟਿਡ ਹੈ?
ਵਾਸਤੂ ਸਾਡੇ ਵਿਸ਼ਵਕਰਮਾ ਜੀ ਨੇ ਅੱਜ ਤੋਂ ਲੱਖਾਂ ਸਾਲ ਪਹਿਲੇ, ਜਦੋਂ ਭਗਵਾਨ ਕ੍ਰਿਸ਼ਨ ਦਾ ਜਨਮ ਹੋਇਆ ਸੀ, ਉਦੋਂ ਦਾ ਹੈ ਇਹ ਵਾਸਤੂ। ਦਵਾਰਕਾਧੀਸ਼ ਉਸੇ ਅਕੋਰਡਿੰਗ ਬਣੀ ਸੀ, ਪਰ ਸਾਨੂੰ ਨੌਲੇਜ ਨਾ ਹੋਣ ਕਰਕੇ ਅਸੀਂ ਇਸ ਦੇ ਬਾਰੇ ਨਹੀਂ ਜਾਣਦਾ। ਪਰ ਹੁਣ ਇਸ ਟਾਈਮ ਤੇ ਲੋਕ ਜਾਣ ਚੁੱਕੇ ਹੈ, ਅਵੇਅਰ ਹੋ ਚੁੱਕੇ ਹੈ ਔਰ ਲੋਕੀ ਆਪਣੇ ਘਰਾਂ ਨੂੰ ਵਾਸਤੂ ਦੇ ਅਕੋਰਡਿੰਗ ਕਰਵਾ ਰਹੇ ਹਨ ਔਰ ਉਹਨਾਂ ਨੂੰ ਬਹੁਤ ਬੈਨੀਫਿਟ ਵੀ ਹੋ ਰਿਹਾ।
ਇਹ ਵਾਸਤੂ ਦੀ ਜਿਹੜੀ ਮੈਮ ਇੱਕ ਜਾਣਕਾਰੀ ਹੋਰ ਦੇ ਦਿਓ ਕਿ ਜਦੋਂ ਵਾਸਤੂ ਆਪਾਂ ਕਰਦੇ ਹਾਂ, ਕਿ ਇਹਦੇ ਵਿੱਚ ਕੋਈ ਧਰਮ ਦਾ ਬੜਾ ਜ਼ਰੂਰੀ ਹੈ ਜਾਂ ਹਰ ਧਰਮ ਦਾ ਬੰਦਾ ਹੀ ਇਹਦੇ ਵਿੱਚ ਇਸ ਵੇਲੇ ਜਾ ਕੇ ਐਂਟਰੀ ਪਾ ਰਿਹਾ ਔਰ ਆਪਣੀ ਜਿਹੜੀ ਆ ਕੋਈ ਵੀ ਕਾਰਜ ਕਰਦਾ ਤੇ ਵਾਸਤੂ ਸਿੱਧ ਜਿਹੜਾ ਕਰਵਾਉਂਦਾ ਵਾ?
ਜੀ, ਸਾਡਾ ਵਾਸਤੂ ਸਾਰੇ ਧਰਮਾਂ ਦੇ ਲੋਕ ਕਰਵਾ ਸਕਦੇ ਹਨ।
ਇਸ ਦੇ ਵਾਸਤੂ ਕਰਵਾਉਣ ਨਾਲ ਤੁਹਾਡਾ ਜੀਵਨ ਸ਼ੈਲੀ ਬਹੁਤ ਵਧੀਆ ਹੋ ਸਕਦੀ ਹੈ। ਤੁਸੀਂ ਆਪਣੇ ਜੀਵਨ ਨੂੰ, ਆਪਣੇ ਬੱਚਿਆਂ ਨੂੰ ਬਹੁਤ ਪੋਜ਼ੀਟਿਵਿਟੀ ਦੇ ਸਕਦੇ ਹਨ, ਕਿਉਂਕਿ ਵਾਸਤੂ ਦੇ ਵਿੱਚ 16 ਜ਼ੋਨ ਹੁੰਦੇ ਹਨ ਤੇ ਹਰ ਜ਼ੋਨ ਇੱਕ ਇੱਕ ਐਟਰੀਬਿਊਟ ਦਿੰਦਾ ਹੈ, ਜਿਸ ਨਾਲ ਸਾਨੂੰ ਅਸੀਂ ਉਹ ਜਗ੍ਹਾ ਤੇ ਉਸੀ ਚੀਜ਼ ਨੂੰ, ਜਿਸ ਤਰ੍ਹਾਂ ਕਿ ਕਿਚਨ ਔਰ ਬਾਥਰੂਮ ਅਸੀਂ ਅਗਰ ਸਹੀ ਜਗ੍ਹਾ ਤੇ ਬਣਾਇਆ ਹੋਏਗਾ ਤੇ ਸਾਡੇ ਪੈਸੇ ਬਰਬਾਦ ਨਹੀਂ ਹੋਣਗੇ, ਸਾਡੇ ਤੇ ਐਲੀਗੇਸ਼ਨਸ ਨਹੀਂ ਲੱਗਣਗੇ। ਅਗਰ ਅਸੀਂ ਐਜੂਕੇਸ਼ਨ ਦੇ ਫੀਲਡ ਦੇ ਵਿੱਚ ਬੱਚਿਆਂ ਨੂੰ ਬੈਠ ਕੇ ਪੜ੍ਹਾਉਂਦੇ ਹਾਂ ਤੇ ਸਾਡੇ ਬੱਚੇ ਬਹੁਤ ਰਾਈਜ਼ ਕਰਨਗੇ ਔਰ ਆਪਣੇ ਸਕਿੱਲ ਨੂੰ ਬਹੁਤ ਵਧੀਆ ਤਰੀਕਾ ਨਾਲ ਪਰਫੋਰਮ ਕਰ ਪਾਉਣਗੇ।